ਤੁਸੀਂ ਸੁਣ ਰਹੇ ਹੋ Lokgeetan Da Safar channel. ਇਸ ਚੈਨਲ ਤੇ ਆ ਕੇ ਲੋਕ ਗੀਤਾਂ ਦੇ ਹਰ ਰੰਗ ਨੂੰ ਸਤਿਕਾਰ ਦੇਣ ਤੇ ਸਰਾਹੁਣ ਵਾਲੇ ਦੇਸ਼ ਪ੍ਰਦੇਸ਼ ਵਸਦੇ ਸਮੂਹ ਵੀਰਾਂ ਭੈਣਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਵਿਰਸਾ ਸਮਾਜ ਦੇ ਵਿੱਚ ਉਹ ਸਥਾਨ ਰੱਖਦਾ ਹੈ ਜਿਹੜਾ ਕਿਸੇ ਕੌਮ ਦੀ ਪਹਿਚਾਣ ਬਣਦਾ ਹੈ, ਤੇ ਜਿਹੜੀਆਂ ਕੌਮਾਂ ਇਸ ਨੂੰ ਆਪਣੇ ਚੇਤਿਆਂ ਦੇ ਵਿੱਚ ਰੱਖਦੀਆਂ ਨੇ, ਉਹ ਸਦਾ ਸਰਦਾਰੀ ਕਰਦੀਆਂ ਨੇ। ਇਹ ਸਿਰਫ ਸਾਡੇ ਦਿਲਾਂ ਦੇ ਵਿੱਚ ਹੀ ਨਹੀਂ, ਸਗੋਂ ਸਾਡੀਆਂ ਰੂਹਾਂ ਦੇ ਵਿੱਚ ਵੀ ਸਮਾਇਆ ਹੋਇਆ ਤੇ ਇਸ ਦੀ ਤਰਜਮਾਨੀ ਸਾਡਾ ਗਿੱਧਾ ਭੰਗੜਾ ਬਾਖੂਬੀ ਕਰਦਾ ਹੈ, ਜਿਸ ਤੋਂ ਸਾਡੇ ਸਿਹਤਯਾਬ ਹੋਣ ਤੇ ਖੁਸ਼ ਰਹਿਣ ਦਾ ਰਾਜ ਵੀ ਪਤਾ ਲੱਗਦਾ ਹੈ। ਆਓ ਕੁਦਰਤ ਦੀ ਤਾਲ ਨਾਲ ਤਾਲ ਮਿਲਾਉਂਦੇ ਹੋਏ ਗਿੱਧੇ ਦੀਆਂ ਬੋਲੀਆਂ ਪਾਈਏ ਤੇ ਕੁਦਰਤ ਦੇ ਸੁਹੱਪਣ ਨੂੰ ਮਾਣੀਏ। ਜੀਤੋ ਕੁੜੀਏ ਚੁੱਕ ਦੇ ਚਰਖਾ, ਲੈ ਲੈ ਲਾਲ ਫੁਲਕਾਰੀ ਤੇ ਕਰ ਲੈ ਪੂਰੀ ਤਿਆਰੀ ਨੀ ਗਿੱਧੇ ਵਿੱਚ ਪੈਣ ਲੁੱਡੀਆਂ, ਤੈਨੂੰ ਹਾਕ ਗਿੱਧੇ ਨੇ ਮਾਰੀ ਨੀ ਗਿੱਧੇ ਵਿੱਚ ਪੈਣ ਲੁੱਡੀਆਂ, ਤੈਨੂੰ ਹਾਕ ਗਿੱਧੇ ਨੇ ਮਾਰੀ ਨੀ ਗਿੱਧੇ ਵਿੱਚ ਪੈਣ ਲੁੱਡੀਆਂ। ਆਇਆ ਸਾਉਣ ਦਾ ਮਹੀਨਾ ਚੋਵੇ ਮੁੱਖ ਤੋਂ ਪਸੀਨਾ, ਆਇਆ ਸਾਉਣ ਦਾ ਮਹੀਨਾ ਚੋਵੇ ਮੁੱਖ ਤੋਂ ਪਸੀਨਾ, ਆਏ ਹਾਏ ਗਰਮੀ ਦਾ ਜ਼ੋਰ ਐ, ਝੱਲ ਪੱਖੀਆਂ ਸਾਨੂੰ ਪੱਖੀਆਂ ਦੀ ਲੋੜ ਐ, ਝੱਲ ਪੱਖੀਆਂ ਵੇ ਸਾਨੂੰ ਪੱਖੀਆਂ ਦੀ ਲੋੜ ਐ, ਝੱਲ ਪੱਖੀਆਂ ਸਾਨੂੰ ਪੱਖੀਆਂ ਦੀ ਲੋੜ ਐ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਰਾਈਆਂ ਵੇ, ਪਹਿਲਾਂ ਆ ਗਈ ਨੇਰੀ ਮਿੱਤਰਾ, ਪਹਿਲਾਂ ਆ ਗਈ ਨੇਰੀ ਮਿੱਤਰਾ, ਫੇਰ ਆ ਗਈਆਂ ਕਣੀਆਂ ਵੇ, ਕੁੜਤੀ ਭਿੱਜ ਕੇ ਹਿੱਕ ਨਾਲ ਲੱਗ ਗਈ, ਕੁੜਤੀ ਭਿੱਜ ਕੇ ਹਿੱਕ ਨਾਲ ਲੱਗ ਗਈ, ਸੁਰਮਾ ਹੋ ਗਿਆ ਡਲੀਆਂ, ਜਾਨ ਬਚਾ ਮਿੱਤਰਾ ਹੁਣ ਜਿੰਦੜੀ ਨੂੰ ਬਣੀਆਂ, ਜਾਨ ਬਚਾ ਮਿੱਤਰਾ ਹੁਣ ਜਿੰਦੜੀ ਨੂੰ ਬਣੀਆਂ, ਜਾਨ ਬਚਾ ਮਿੱਤਰਾ। ਜਦੋਂ ਮੈਂ ਗਿੱਧੇ ਵਿੱਚ ਵੜ ਗਈ, ਸਮਝੋ ਧੂੜ ਅੰਬਰ ਨੂੰ ਚੜ੍ਹ ਗਈ, ਦੂਰੋਂ ਮਾਰੂੰਗੀ ਲਲਕਾਰਾ ਵੇ, ਪਿੱਪਲੀ ਦੇ ਹੇਠ ਵੱਜੇ ਢੋਲਕੀ ਨਗਾਰਾ ਵੇ, ਪਿੱਪਲੀ ਦੇ ਹੇਠ ਆ ਜਾ ਨੱਚ ਲਈਏ ਦਿਲਦਾਰਾ ਵੇ, ਪਿੱਪਲੀ ਦੇ ਹੇਠ ਆ ਜਾ ਨੱਚ ਲਈਏ ਦਿਲਦਾਰਾ ਵੇ, ਪਿੱਪਲੀ ਦੇ ਹੇਠ।
ਬੋਤਾ ਬੰਨ੍ਹ ਵੇ ਬੋਹੜ ਦੀ ਛਾਵੇਂ, ਆ ਜਾ ਦੋਵੇਂ ਤਾਸ਼ ਖੇਡੀਏ। ਬੋਤਾ ਬੰਨ੍ਹ ਵੇ ਬੋਹੜ ਦੀ ਛਾਵੇਂ, ਆ ਜਾ ਦੋਵੇਂ ਤਾਸ਼ ਖੇਡੀਏ। ਤੇਰੀ ਬੇਗੀ ਮੇਰਾ ਯੱਕਾ, ਮੇਰੀ ਬੇਗੀ ਤੇਰਾ ਯੱਕਾ। ਬੋਤਾ ਬੰਨ੍ਹ ਵੇ ਬੋਹੜ ਦੀ ਛਾਵੇਂ, ਆ ਜਾ ਦੋਵੇਂ ਤਾਸ਼ ਖੇਡੀਏ। ਮਾਪੇ ਤਾਂ ਧੀਆਂ ਨੂੰ ਸਲਾਉਂਦੇ ਨਹੀਂਓ ਥੱਕਦੇ, ਮਾਪੇ ਤਾਂ ਧੀਆਂ ਨੂੰ ਸਲਾਉਂਦੇ ਨਹੀਂਓ ਥੱਕਦੇ। ਸਹੁਰੇ ਕਾਹਤੋਂ ਕੱਢਣ ਨਗੋਚਾਂ ਮਾਏ ਮੇਰੀਏ, ਕੱਲੀ ਬਹਿ ਕੇ ਦਿਲ ਵਿੱਚ ਸੋਚਾਂ ਮਾਏ ਮੇਰੀਏ। ਕੱਲੀ ਬਹਿ ਕੇ ਮਨ ਵਿੱਚ ਸੋਚਾਂ ਮਾਏ ਮੇਰੀਏ, ਕੱਲੀ ਬਹਿ ਕੇ ਮਨ ਵਿੱਚ ਸੋਚਾਂ ਮਾਏ ਮੇਰੀਏ। ਪੇਕਿਆਂ ਦੇ ਘਰ ਨਿੰਮ ਨਿਸ਼ਾਨੀ, ਪੇਕਿਆਂ ਦੇ ਘਰ ਨਿੰਮ ਨਿਸ਼ਾਨੀ, ਸਹੁਰਿਆਂ ਦੇ ਘਰ ਡੇਕ ਬੋਦੀਆਂ ਵਾ ਛੱਡਦਾ ਮਾੜੇ ਮੇਰੇ ਲੇਖ, ਬੋਦੀਆਂ ਵਾ ਛੱਡਦਾ ਮਾੜੇ ਮੇਰੇ ਲੇਖ, ਬੋਦੀਆਂ ਵਾ ਛੱਡਦਾ ਮਾੜੇ ਮੇਰੇ ਲੇਖ। ਵਗਦੀ ਨਦੀ 'ਚ ਸੁੱਟਾਂ ਸੂਤ ਅਟੇਰ ਕੇ, ਵਗਦੀ ਨਦੀ 'ਚ ਸੁੱਟਾਂ ਸੂਤ ਅਟੇਰ ਕੇ। ਨਹੀਂ ਸਾਂ ਤੇਰੇ ਜੋਗੀ ਵੇ ਸੰਜੋਗਾਂ ਮਾਰੀ ਕੇਰ ਕੇ, ਨਹੀਂ ਸਾਂ ਤੇਰੇ ਜੋਗੀ ਵੇ ਸੰਜੋਗਾਂ ਮਾਰੀ ਕੇਰ ਕੇ, ਨਹੀਂ ਸਾਂ ਤੇਰੇ ਜੋਗੀ ਵੇ ਸੰਜੋਗਾਂ ਮਾਰੀ ਕੇਰ ਕੇ। ਅਨਪੜ੍ਹ ਨੂੰ ਧੀ ਦੇਈਂ ਨਾ ਬਾਬਲਾ, ਪਾੜੇ ਪੁੱਤ ਬਥੇਰੇ ਵੇ ਪਾੜੇ ਦੇ ਕਰ ਨਾਵਾਂ ਧੋਵਾਂ, ਪਾੜੇ ਦੇ ਕਰ ਨਾਵਾਂ ਧੋਵਾਂ, ਹੱਥਾਂ ਤੇ ਲਾਵਾਂ ਮਹਿੰਦੀ ਵੇ ਕਰ ਪਾੜੇ ਦੇ, ਸਦਾ ਜਵਾਨੀ ਰਹਿੰਦੀ ਵੇ ਕਰ ਪਾੜੇ ਦੇ, ਸਦਾ ਜਵਾਨੀ ਰਹਿੰਦੀ ਵੇ ਕਰ ਪਾੜੇ ਦੇ। ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਮੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਵੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਵੇਖਾਂ। ਤੇਰੇ ਮਾਰੇ ਲਾਉਨੀ ਆਂ ਸ਼ੌਕੀਨੀ ਜੱਟਾ ਮੇਰਿਆ, ਤੇਰੇ ਮਾਰੇ ਲਾਉਨੀ ਆਂ ਸ਼ੌਕੀਨੀ ਜੱਟਾ ਮੇਰਿਆ। ਲੈ ਲਿਆ ਦੁਪੱਟਾ ਤੇਰੀ ਪੱਗ ਵਰਗਾ ਵੇ, ਤੂੰ ਕੱਲਾ ਮੈਨੂੰ ਲੱਗੇ ਸਾਰੇ ਜੱਗ ਵਰਗਾ ਵੇ, ਤੂੰ ਕੱਲਾ ਮੈਨੂੰ ਲੱਗੇ ਸਾਰੇ ਜੱਗ ਵਰਗਾ।
ਸਾਉਣ ਦਾ ਮਹੀਨਾ ਜੀ ਨੀ ਕਰਦਾ ਵੰਗਾਂ ਪਾਉਣ ਨੂੰ, ਸਾਉਣ ਦਾ ਮਹੀਨਾ ਜੀ ਨੀ ਕਰਦਾ ਵੰਗਾਂ ਪਾਉਣ ਨੂੰ। ਮੁੰਡਾ ਫਿਰੇ ਨੀ ਸੱਤ ਰੰਗੀਆਂ ਚੜਾਉਣ ਨੂੰ, ਮੁੰਡਾ ਫਿਰੇ ਨੀ ਸੱਤ ਰੰਗੀਆਂ ਚੜਾਉਣ ਨੂੰ। ਬਾਬਲ ਮੇਰੇ ਬਾਗ ਲਵਾਇਆ, ਵਿੱਚ ਬਿਠਾਇਆ ਮਾਲੀ ਨੀ, ਬੂਟੇ ਬੂਟੇ ਪਾਣੀ ਦਿੰਦਾ, ਬੂਟੇ ਬੂਟੇ ਪਾਣੀ ਦਿੰਦਾ, ਫਲ ਲੱਗਦਾ ਹਰ ਟਾਹਲੀ ਰੂਪ ਕੁਆਰੀ ਦਾ, ਦਿਨ ਚੜ੍ਹਦੇ ਦੀ ਲਾਲੀ ਰੂਪ ਕੁਆਰੀ ਦਾ, ਦਿਨ ਚੜ੍ਹਦੇ ਦੀ ਲਾਲੀ ਰੂਪ ਕੁਆਰੀ ਦਾ। ਕੱਦ ਸਰੂ ਦੇ ਬੂਟੇ ਵਰਗਾ, ਤੁਰਦਾ ਨੀਵੀਂ ਪਾ ਕੇ ਨੀ, ਬੜਾ ਮੋੜਿਆ ਓ ਨਾ ਮੁੜਦਾ, ਬੜਾ ਮੋੜਿਆ ਓ ਨਾ ਮੁੜਦਾ, ਵੇਖ ਲਿਆ ਸਮਝਾ ਕੇ ਸਈਓ ਨੀ ਮੈਨੂੰ ਰੱਖਣਾ ਪਿਆ ਮੁੰਡਾ ਹਿੱਕ ਦਾ ਤਵੀਤ ਬਣਾ ਕੇ, ਸਈਓ ਨੀ ਮੈਨੂੰ ਰੱਖਣਾ ਪਿਆ ਮੁੰਡਾ ਹਿੱਕ ਦਾ ਤਵੀਤ ਬਣਾ ਕੇ, ਸਈਓ ਨੀ ਮੈਨੂੰ ਰੱਖਣਾ ਪਿਆ। ਜੇ ਮਾਪਿਓ ਤੁਸੀਂ ਧੀਆਂ ਵੇ ਵਿਆਹੀਆਂ, ਜੇ ਮਾਪਿਓ ਤੁਸੀਂ ਧੀਆਂ ਵੇ ਵਿਆਹੀਆਂ, ਸਾਉਣ ਮਹੀਨੇ ਲਿਆਇਆ ਕਰੋ ਵੇ, ਡੁੱਬ ਜਾਣੀਆਂ ਦਾ ਉਕਰ ਵਧਾਇਆ ਕਰੋ, ਡੁੱਬ ਜਾਣੀਆਂ ਦਾ ਉਕਰ ਵਧਾਇਆ ਕਰੋ ਵੇ, ਡੁੱਬ ਜਾਣੀਆਂ ਦਾ ਉਕਰ ਵਧਾਇਆ ਕਰੋ।
ਇਹ ਸੀ ਗਿੱਧੇ ਦੀਆਂ ਬੋਲੀਆਂ। ਸੁਝਾਵਾਂ ਰਾਹੀਂ ਦੱਸਿਓ ਤੁਹਾਨੂੰ ਕਿਵੇਂ ਦੀਆਂ ਲੱਗੀਆਂ। ਉਮੀਦ ਹੈ ਤੁਹਾਨੂੰ ਪਸੰਦ ਆਈਆਂ ਹੋਣਗੀਆਂ ਤੇ ਤੁਸੀਂ ਇਹਨਾਂ ਸੰਗ ਆਪਣੀਆਂ ਖੁਸ਼ੀਆਂ ਨੂੰ ਮਾਣੋਗੇ। ਰੱਬ ਰਾਖਾ।